ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਈ ਹਾਂ ਪ੍ਰਿੰਟ ਸੂਟਾਂ ਦੀ, ਜਿਹੜੀ ਕਿ ਸਾਰੀਆਂ ਭੈਣਾਂ ਦੀ ਪਹਿਲੀ ਪਸੰਦ ਰਹਿੰਦੇ ਨੇ ਪ੍ਰਿੰਟ ਸੂਟ। ਬਹੁਤ ਹੀ ਵਧੀਆ, ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ ਪਿਆਰੇ ਨਿਊ ਪ੍ਰਿੰਟਾਂ ਦੇ ਨਾਲ ਅੱਜ ਅੱਜ ਆਪਾਂ ਆਏ ਹਾਂ ਤੇ ਨਾਲ ਲੈ ਕੇ ਆਈ ਹਾਂ ਕਾਟਨ ਦੇ ਦੁਪੱਟੇ, ਬਹੁਤ ਸੋਹਣੇ ਸੋਹਣੇ ਪਿਓਰ ਕੈਮਰਿਕ ਕਾਟਨ ਦੇ ਦੁਪੱਟੇ। ਅਦਰ ਕੋਈ ਨਹੀਂ, ਜਸਟ ਪਿਓਰ ਕੈਮਰਿਕ ਕਾਟਨ ਦੇ ਦੁਪੱਟੇ ਰਹਿਣਗੇ। ਜਿਵੇਂ ਮਰਜ਼ੀ ਤੁਸੀਂ ਕਿਸੇ ਵੀ ਸੂਟ ਦੇ ਨਾਲ ਹਨਾ ਮੈਚ ਕਰਕੇ ਇਹਨਾਂ ਨੂੰ ਲੈ ਸਕਦੇ ਹੋ। ਤੇ ਜੇ ਕਿਸੇ ਭੈਣ ਨੇ ਇਹ ਇਕੱਲੇ ਦੁਪੱਟੇ ਮੰਗਵਾਉਣੇ ਆ ਤਾਂ ਤੁਸੀਂ ਇਕੱਲੇ ਦੁਪੱਟੇ ਵੀ ਮੰਗਵਾ ਸਕਦੇ ਹੋ, ਪਰ ਇਕੱਲੇ ਦੁਪੱਟਿਆਂ ਤੇ ਇਹ ਹੋ ਜਾਂਦਾ ਜਾਂ ਤਾਂ ਤੁਸੀਂ ਦੋ ਚਾਰ ਪੀਸ ਮੰਗਵਾਓ, ਕਿਉਂਕਿ ਕਿਲੋ weight ਦਾ ਸੌ ਰੁਪਈਆ ਲੱਗਦਾ ਹੀ ਲੱਗਦਾ, ਇੱਕ ਸੌ ਇੱਕ ਕੇਜੀ weight ਦਾ ਲੱਗਦਾ ਹੀ ਲੱਗਦਾ ਵਾ। ਚਾਹੇ ਤੁਸੀਂ ਅੱਧਾ ਕਿਲੋ ਮੰਗਾ ਲਓ, ਚਾਹੇ ਉਹ ਸੌ ਗ੍ਰਾਮ ਰਹਿ ਜਾਵੇ, ਚਾਹੇ ਦੋ ਸੌ ਗ੍ਰਾਮ ਰਹਿ ਜਾਵੇ, ਲੱਗਣੇ ਸੱਤਰ ਅੱਸੀ ਰੁਪਏ ਹੀ ਹੈਗੇ ਨੇ। ਤੇ ਬਾਕੀ ਦਸ ਵੀਹ ਰੁਪਏ ਪੈਕਿੰਗ, ਲਿਫਾਫਾ, ਇਹੋ ਜਿਹਾ ਮਟੀਰੀਅਲ ਚ ਲੱਗ ਜਾਂਦਾ। ਸੋ ਸੌ ਦਾ ਖਰਚਾ ਤੁਹਾਨੂੰ ਆਉਣਾ ਹੀ ਆਉਣਾ, ਚਾਹੇ ਤੁਸੀਂ ਸੌ ਗ੍ਰਾਮ ਮੰਗਾ ਲਓ, ਚਾਹੇ ਤੁਸੀਂ ਇੱਕ ਕੇਜੀ ਮੰਗਾ ਲਓ। ਸੋ ਜੇ ਇਕੱਲੇ ਦੁਪੱਟੇ ਮੰਗਵਾਉਣੇ ਹੋਏ ਤਾਂ ਕੋਸ਼ਿਸ਼ ਕਰਿਓ ਕਿ ਚਾਰ ਪੰਜ ਦੁਪੱਟੇ ਤੁਸੀਂ ਮੰਗਵਾਉਣੇ ਹੋਣ, ਜਾਂ ਫਿਰ ਜੇ ਤੁਸੀਂ ਸੂਟ ਦੇ ਨਾਲ ਮੰਗਵਾਓਗੇ ਤਾਂ ਤੁਹਾਨੂੰ ਕੋਈ ਕੋਰੀਅਰ ਦਾ ਐਕਸਟਰਾ ਚਾਰਜੇਸ ਨਹੀਂ ਦੇਣਾ ਪਊਗਾ। ਸੋ ਤੁਸੀਂ ਬੇਫਿਕਰ ਹੋ ਕੇ ਆਪਣਾ ਕੋਰੀਅਰ ਦਾ ਆਰਡਰ ਦੇ ਸਕਦੇ ਹੋ, ਜੇ ਤੁਸੀਂ ਸੂਟ ਮੰਗਵਾਉਣਾ, ਚਾਹੇ ਤੁਸੀਂ ਦੁਪੱਟੇ ਮੰਗਵਾਉਣੇ ਨੇ। ਤੇ ਜਿਹੜੀਆਂ ਭੈਣਾਂ ਫਰਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲਓ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੇ ਸੋਹਣੇ ਸੋਹਣੇ ਪ੍ਰਿੰਟ। ਜਿਹੜਾ ਦੁਪੱਟਾ ਰਹੂਗਾ ਪੂਰਾ ਵਧੀਆ ਖੁੱਲਾ ਡੁੱਲੇ ਦੁਪੱਟੇ ਰਹਿਣਗੇ। ਡੇਢ ਸੌ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ, ਇੱਕ ਸੌ ਪੰਜਾਹ, ਤੇ ਜਿੱਥੋਂ ਮਰਜ਼ੀ ਬਾਈ ਕਰ ਲਿਓ, ਇੱਕ ਸੌ ਪੰਜਾਹ ਹੀ ਇਹਨਾਂ ਦਾ ਪ੍ਰਾਈਸ ਆ। ਸਾਰੀ ਨਿਊ ਕਲੈਕਸ਼ਨ ਆਈ ਆ, ਸਾਰੀ ਨਿਊ ਕਲੈਕਸ਼ਨ ਆਈ ਆ, ਹਜੇ ਪੈਕਿੰਗ ਤੁਹਾਡੇ ਸਾਹਮਣੇ ਹੀ ਖੁੱਲਣੀ ਆ। ਸੋ ਬਹੁਤ ਜ਼ਿਆਦਾ ਕਲੈਕਸ਼ਨ ਆ ਦੁਪੱਟਿਆਂ ਦੀ ਵੀ ਤੇ ਬਹੁਤ ਜ਼ਿਆਦਾ ਕਲੈਕਸ਼ਨ ਆ ਸੂਟਾਂ ਦੇ ਪ੍ਰਿੰਟਾਂ ਦੀ ਵੀ। ਸੋ ਨਿਊ ਪ੍ਰਿੰਟ ਬਹੁਤ ਸੋਹਣੇ ਸੋਹਣੇ ਆਏ ਨੇ, ਬਸ ਫਟਾਫਟ ਲੈ ਕੇ ਸਕਰੀਨਸ਼ਾਟ ਤੁਸੀਂ ਆਰਡਰ ਕਰਨਾ। ਤੇ ਵੀਡੀਓ ਦਾ ਧਮਾਕਾ ਜੋ ਮੈਂ ਦੱਸਣਾ ਭੁੱਲ ਗਈ, ਇਹਦੇ ਵਿੱਚ ਮੇਨ ਜਿਹੜਾ ਮੈਂ ਅੱਜ ਦਾ ਆਫਰ ਰੱਖ ਰਹੀ ਹਾਂ, ਆਫਰ ਇਹ ਆ ਕਿ ਜਿਹੜੀ ਭੈਣ, ਪਹਿਲਾਂ ਵੀ ਆਪਾਂ ਇਹ ਆਫਰ ਰੱਖੇ ਨੇ ਤੇ ਬਹੁਤ ਭੈਣਾਂ ਤੱਕ ਸੂਟ ਪਹੁੰਚੇ ਨੇ ਤੇ ਭੈਣਾਂ ਨੂੰ ਪਤਾ ਜਿਨ੍ਹਾਂ ਤੱਕ ਪਹੁੰਚੇ ਨੇ, ਇਹੀ ਵੀਡੀਓ ਦਾ ਸੂਟ ਉਹਨਾਂ ਤੱਕ ਜਾਂਦਾ ਵਾ। ਜਿਹੜੀ ਭੈਣ ਸਭ ਤੋਂ ਵੱਧ ਆਪਣੀ ਵੀਡੀਓ ਨੂੰ ਸ਼ੇਅਰ ਕਰੂਗੀ, ਸਭ ਤੋਂ ਵੱਧ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਤੁਸੀਂ ਸਕਰੀਨਸ਼ਾਟ ਮੈਨੂੰ ਸ਼ੇਅਰ ਕਰਨੇ ਆ, ਪਰ ਐ ਨਹੀਂ ਹੋਣਾ ਚਾਹੀਦਾ ਕਿ ਇੱਕ ਜਾਣੇ ਨੂੰ ਤੁਸੀਂ ਬਾਰ-ਬਾਰ ਰਿਪੀਟ ਤੇ ਸ਼ੇਅਰ ਕੀਤਾ ਹੋਵੇ। ਸੋ ਜਿਨ੍ਹਾਂ ਦੇ ਸਭ ਤੋਂ ਵੱਧ ਸ਼ੇਅਰ ਹੋਣਗੇ ਜੀ, ਉਹਨਾਂ ਨੂੰ ਇਹੀ ਵੀਡੀਓ ਦੇ ਵਿੱਚੋਂ ਕੋਈ ਵੀ ਸੂਟ ਜਾਣੀ ਕਿ ਗਿਫਟ ਦੇ ਤੌਰ ਤੇ ਜਾਊਗਾ, ਜਿਨ੍ਹਾਂ ਭੈਣਾਂ ਦੇ ਸਭ ਤੋਂ ਜ਼ਿਆਦਾ ਸ਼ੇਅਰ ਹੋਣਗੇ। ਤੇ ਲਓ ਜੀ, ਦਿਖਾਉਣੀ ਆ ਅੱਜ ਦੇ ਪ੍ਰਿੰਟ ਸੂਟ। ਲਓ ਜੀ, ਪਹਿਲਾਂ ਮੈਂ ਦੁਪੱਟੇ ਹੀ ਦਿਖਾ ਦਿੰਨੀ ਆ, ਤਾਂ ਕਿ ਜਿਹੜੇ ਦੁਪੱਟੇ ਨਾਲ ਜਿਹੜਾ ਵੀ ਸੂਟ ਤੁਸੀਂ ਮੈਚ ਕਰਨਾ ਹੋ ਤੁਸੀਂ ਲੈ ਸਕਦੇ ਹੋ।
ਦੁਪੱਟੇ ਸਾਰਿਆਂ ਦੇ ਮੈਂ ਡਿਜ਼ਾਈਨ ਸੇਮ ਰਹਿਣਗੇ, ਇੱਕ ਇੱਕ ਦੁਪੱਟਾ ਖੋਲੂੰਗੀ, ਬਾਕੀ ਸਾਰਿਆਂ ਦੀ ਡਿਜ਼ਾਈਨਿੰਗ ਤੁਹਾਨੂੰ ਨਾਲ ਦੀ ਨਾਲ ਕਲਰ ਚੈੱਕ ਕਰ ਲਿਓ, ਜਿਹੜੇ ਜਿਹੜੇ ਕਲਰ ਹੋਣਗੇ। ਪ੍ਰਿੰਟਿੰਗ ਸੇਮ ਰਹੂਗੀ। ਆ ਲਓ, ਦੁਪੱਟੇ ਪੂਰੇ ਲੰਬਾਈ ਚੌੜਾਈ ਪੂਰੀ ਹੋਊਗੀ। ਇਸ ਤਰ੍ਹਾਂ ਸਾਰਾ ਬਾਰਡਰ ਵਾਲਾ ਪਿਓਰ ਕੈਮਰਿਕ ਕਾਟਨ ਦਾ ਦੁਪੱਟਾ ਮਿਲੂਗਾ, ਪੂਰਾ ਖੁੱਲਾ ਡੁੱਲਾ। ਢਾਈ ਮੀਟਰ ਦਾ ਦੁਪੱਟਾ ਕਹਿ ਕੇ ਹੀ ਵਿਕਦਾ ਇਹ, ਦੋ ਚਾਲੀ ਦੋ ਤੀਹ, ਯਾਨੀ ਕਿ ਇਹ ਪੂਰਾ ਪ੍ਰੋਪਰ ਨਿਕਲਦਾ ਹੁੰਦਾ, ਯਾਨੀ ਕਿ ਪੂਰਾ ਖੁੱਲਾ ਡੁੱਲਾ ਦੁਪੱਟਾ, ਇਹ ਤੋਂ ਵੱਡਾ ਦੁਪੱਟਾ ਨਹੀਂ ਆਉਂਦਾ ਜੀ। ਬਹੁਤ ਸੋਹਣੀ ਪਿਓਰ ਕੈਮਰਿਕ ਕਾਟਨ, ਜਿਹੜਾ ਦੁਪੱਟਾ ਸਭ ਤੋਂ ਵੱਧ ਹੰਡਦਾ। ਇਹ 'ਚ ਮਾਵਾ ਤਾਂ ਹੁੰਦਾ, ਜਿਵੇਂ ਜਿਵੇਂ ਧੋਵੋਗੇ ਮਾਵਾ ਚਲਿਆ ਜਾਣਾ ਤੇ ਇਹਨੇ ਸੌਫਟ ਹੋ ਜਾਣਾ, ਤੇ ਸਭ ਤੋਂ ਹੰਡਣਸਾਰ ਤੇ ਸਭ ਤੋਂ ਵਧੀਆ ਦੁਪੱਟਾ ਇਹੀ ਹੁੰਦਾ। ਬਹੁਤ ਸੋਹਣੀ ਕਲੈਕਸ਼ਨ ਤੇ ਬਹੁਤ ਸੋਹਣੇ ਕਲਰ ਚਾਰਟਾਂ ਨਾਲ ਆਪਾਂ ਦੁਪੱਟੇ ਇਹ ਅੱਜ ਦੇ ਲੈ ਕੇ ਆਏ ਆ। ਆ ਲਓ ਦੇਖੋ, ਬਾਰਡਰ ਦੇਖ ਲਓ, ਬਹੁਤ ਪਿਆਰਾ। ਇਹਦੇ ਵਿੱਚ ਹੁਣ ਮੈਂ ਤੁਹਾਨੂੰ ਕਲਰ ਸ਼ੋਅ ਕਰ ਦਿੰਦੀ ਆ। ਲੰਬਾਈ ਚੌੜਾਈ ਮੈਂ ਤੁਹਾਨੂੰ ਆਹ ਦੁਪੱਟਾ ਸਾਰਾ ਖੋਲ ਕੇ ਦਿਖਾਤਾ, ਇਹਦੇ ਨਾਲ ਦੇ ਸੇਮ ਦੁਪੱਟੇ ਹੀ ਹੋਣਗੇ ਜੀ। ਬਸ ਹੁਣ ਮੈਂ ਤੁਹਾਨੂੰ ਕਲਰ ਸ਼ੋਅ ਕਰ ਦਿੰਨੀ ਆ, ਕਿਉਂਕਿ ਇੱਕ ਇੱਕ ਦੁਪੱਟਾ ਖੋਲਣਾ ਵੀ ਔਖਾ ਵਾ। ਆ ਲਓ, ਇਹ ਲਾਈਟ ਜਿਹਾ ਪਰਪਲ ਸ਼ੇਡ ਤੇ ਆ ਗਿਆ, ਆਹ ਸਕਿੰਨੀ ਜੀ ਸ਼ੇਡ ਆ ਗਈ। ਜਿਹੜਾ ਦੁਪੱਟਾ ਵੀ ਤੁਹਾਨੂੰ ਚਾਹੀਦਾ ਉਹ ਤੁਸੀਂ ਲੈ ਸਕਦੇ ਹੋ। ਨੈਕਸਟ ਵਾਲਾ ਆ ਗਿਆ ਇਹਦੇ ਵਿੱਚ ਗ੍ਰੀਨ ਸ਼ੇਡ। ਆ ਲਓ, ਇਹ ਤੋਂ ਨੈਕਸਟ ਵਾਲਾ ਆ ਗਿਆ ਜੀ, ਇਹ ਵੀ ਸਕਿੰਨੀ ਜਿਹਾ ਸ਼ੇਡ ਹੀ ਆ, ਥੋੜਾ ਜਿਹਾ ਡਾਰਕ ਸਕਿਨ ਤੇ ਆ ਗਿਆ, ਸਕਿਨ ਟੋਨ ਤੇ ਗ੍ਰੇ ਕਲਰ। ਬਾਰਡਰ ਸਾਰੇ ਦੁਪੱਟਿਆਂ ਦੇ ਉਵੇਂ ਮਿਲਣਗੇ, ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ। ਸੋ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਆ ਲਓ, ਨੈਕਸਟ ਡਿਜ਼ਾਈਨ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਲਓ ਜੀ, ਇਦਾਂ ਰਹੂਗਾ ਇਹਦਾ ਸਾਰਾ ਸਾਈਡਾਂ ਤੇ, ਇਸ ਤਰ੍ਹਾਂ ਤੁਹਾਨੂੰ ਸਾਈਡਾਂ ਤੇ ਸਾਰੇ ਬਾਰਡਰ ਮਿਲੂਗਾ। ਇਹ ਵਾਈਟ ਦੁਪੱਟਾ ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ, ਬਹੁਤ ਸੋਹਣੇ ਦੁਪੱਟੇ ਅੱਜ ਦੀ ਵੀਡੀਓ ਦੇ। ਸੋ ਰਹਿ ਨਹੀਂ ਹੋਣਾ ਭੈਣਾਂ ਤੋਂ, ਜ਼ਰੂਰ ਸਕਰੀਨਸ਼ਾਟ ਆਉਣਗੇ, ਪਰ ਇੰਨਾ ਕਾ ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ, ਇਕੱਲੇ ਦੁਪੱਟੇ ਮੰਗਾਉਂਗੇ ਤਾਂ ਸੌ ਰੁਪਏ ਐਕਸਟਰਾ ਚਾਰजेस ਲੱਗਣਗੇ ਤੁਹਾਡੇ। ਚਾਹੇ ਤੁਸੀਂ ਇੱਕ ਮੰਗਾ ਲਓ, ਪੰਜ ਮੰਗਾ ਲਓ, ਦਸ ਮੰਗਾ ਲਓ, ਤੁਹਾਡੀ ਆਪਣੀ ਇੱਛਾ ਜੀ। ਤੇ ਜੇ ਤੁਸੀਂ ਸੂਟ ਦੇ ਨਾਲ ਮੰਗਵਾਓਗੇ ਤਾਂ ਕੋਰੀਅਰ ਫ੍ਰੀ ਹੋ ਜਾਊਗਾ। ਆ ਲਓ, ਇਹਦੇ ਵਿੱਚ ਜਿਵੇਂ ਆਹ ਇਕੱਲੇ ਫਲਾਵਰ ਚੇਂਜ ਹੋਣਗੇ, ਨਾਲ ਆਹ ਬਾਰਡਰ ਚੇਂਜ ਹੋ ਜਾਊਗਾ, ਬੇਸ ਇਹਨਾਂ ਦਾ ਵਾਈਟ ਹੀ ਰਹੂਗਾ, ਇਸ ਤਰ੍ਹਾਂ ਰਹੂਗਾ ਜੀ। ਇਹ ਵਾਲਾ ਆਹ ਵਾਲੇ ਬਾਰਡਰ ਨਾਲ ਦਾ ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ ਆ। ਆ ਲਓ ਜੀ, ਬਸ ਚੈੱਕ ਕਰੀ ਚੱਲਿਓ, ਇਹ ਚੀਜ਼ਾਂ ਬਾਰ-ਬਾਰ ਨਹੀਂ ਮਿਲਣੀਆਂ, ਰਿਪੀਟ ਤੇ ਨਹੀਂ ਮਿਲਣੀਆਂ, ਬਹੁਤ ਹੀ ਸੋਹਣੀਆਂ, ਬਹੁਤ ਹੀ ਪਿਆਰੀਆਂ ਨੇ। ਲਓ ਜੀ ਦੇਖੋ, ਕੋਈ ਵੀ ਕਲਰ ਛੱਡਣ ਵਾਲਾ ਨਹੀਂ ਮਿਲਣਾ ਤੁਹਾਨੂੰ, ਬਹੁਤ ਹੀ ਪਿਆਰੇ ਕਲਰ ਨੇ। ਦੇਖੋ ਆਹ ਗ੍ਰੇ ਕਲਰ ਆ, ਡਾਰਕ ਗ੍ਰੇ ਕਲਰ ਨਾਲ ਫਰੋਜ਼ੀ ਦਾ ਕੰਟਰਾਸਟ ਆ, ਇਹ ਵੀ ਫਰੋਜ਼ੀ ਦੇ ਨਾਲ ਔਰੇਂਜ ਦਾ ਕੰਟਰਾਸਟ ਆ, ਪੈਰਟ ਦੇ ਨਾਲ ਕਾਫੀ ਦਾ ਕੰਟਰਾਸਟ ਆ, ਇਹ ਵੀ ਕੰਟਰਾਸਟ ਬਹੁਤ ਸੋਹਣਾ। ਪੰਜ ਪੰਜ ਕਲਰ ਨੇ ਸਾਰੇ ਦੁਪੱਟਿਆਂ ਦੇ ਵਿੱਚ, ਬਸ ਤੁਸੀਂ ਆਪਣੇ ਫਟਾਫਟ ਸਕਰੀਨਸ਼ਾਟ ਲੈਣਾ, ਇੱਕ ਦੁਪੱਟੇ ਦੇ ਮਗਰ ਨਾ ਪੈ ਜਾਓ ਜਿਹੜਾ ਖੁੱਲਦਾ। ਸਾਰੇ ਕਲਰ ਬਹੁਤ ਸੋਹਣੇ ਆ, ਬਹੁਤ ਪਿਆਰੇ ਨੇ। ਫਿਰ ਨੋ ਕਹਿਣਾ ਪੈਂਦਾ ਭੈਣ ਬਣ ਕੇ ਹਨਾ, ਆਪਣੇ ਕਲਰ ਚੁਆਇਸ ਜ਼ਰੂਰ ਰੱਖਿਆ ਕਰੋ।
ਲਓ ਜੀ, ਇਹਦੀ ਪ੍ਰਿੰਟਿੰਗ ਵੀ ਇਦਾਂ ਰਹੂਗੀ, ਇਹਦਾ ਬਾਰਡਰ ਰਹੂਗਾ ਇਦਾਂ। ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਆਹ ਵਾਲਾ ਇਹਦਾ ਬਾਰਡਰ ਰਹੂਗਾ ਦੁਪੱਟੇ ਦਾ ਤੇ ਨਾਲ ਆਹ ਸਾਰਾ ਇਹਦਾ ਵਿਚਕਾਰ ਰਹੂਗਾ। ਸਾਈਡ ਤੇ ਆ ਇਸੇ ਤਰ੍ਹਾਂ ਪੱਟੀ ਮਿਲੂਗੀ ਜਿਹੜੀ ਆ ਛੋਟਾ ਬਾਰਡਰ ਜਾਂਦਾ। ਬਹੁਤ ਸੋਹਣਾ ਇਹ ਵੀ ਪ੍ਰਿੰਟ, ਬਹੁਤ ਹੀ ਪਿਆਰਾ। ਇਹਦੇ ਵੀ ਕਲਰ ਦਿਖਾ ਦਿੰਨੀ ਆ ਤੁਹਾਨੂੰ, ਕਲਰ ਬਹੁਤ ਸੋਹਣੇ ਨੇ। ਬਲੂ ਕਲਰ, ਬੇਬੀ ਬਲੂ ਜਿਹਾ ਕਲਰ ਆ। ਆ ਲਓ ਜੀ, ਲਾਈਟ ਜਿਹਾ ਕੋਕੋ ਕੋਲਾ ਜਾਂ ਕੀ ਇਹਨੂੰ ਕਲਰ ਨੂੰ ਕਹਾਂ, ਬਹੁਤ ਸੋਹਣਾ ਵਾ ਕਲਰ, ਪੀਚ ਜਿਹਾ ਕਲਰ ਹੈਗਾ ਇਹ। ਪੀਚ ਦੀ ਟੋਨ ਤੇ ਆ, ਇਹ ਪਿਸਤਾ ਟੋਨ ਤੇ ਆ, ਇਹ ਕਾਫੀ ਜੀ ਟੋਨ ਤੇ ਆ, ਲਾਈਟ ਕਾਫੀ ਟੋਨ ਤੇ ਆ। ਇਹਦੇ ਵੀ ਪੰਜੇ ਕਲਰ ਜਿਹੜਾ ਆਪਾਂ ਖੋਲਿਆ, ਇਹ ਲਾਈਟ ਜਾਂ ਮਸਟਰਡ ਸ਼ੇਡ ਆ, ਬਹੁਤ ਸੋਹਣਾ, ਬਹੁਤ ਪਿਆਰੇ ਸ਼ੇਡ ਨੇ। ਫਟਾਫਟ ਸਕਰੀਨਸ਼ਾਟ ਲੈ ਲਓ ਤੇ ਆਰਡਰ ਕਰ ਦਿਓ। ਆ ਲਓ ਜੀ, ਨੈਕਸਟ ਦੁਪੱਟਾ। ਜਸਟ ਇਹਨਾਂ ਦੇ ਮੈਂ ਬਾਰਡਰ ਹੀ ਤੁਹਾਨੂੰ ਦਿਖਾ ਰਹੀ ਹਾਂ, ਕੱਟ ਵਗੈਰਾ ਮੈਂ ਤੁਹਾਨੂੰ ਦਿਖਾਤੀ ਵੀ ਪੂਰੀ ਪ੍ਰੋਪਰ ਆ, ਕੋਈ ਕੱਟ ਕਰਨੀ ਆ ਕੋਈ ਕਸਰ ਨਹੀਂ ਹੈਗੀ। ਆ ਲਓ, ਤੇ ਸਾਰੀ ਨਿਊ ਪੈਕਿੰਗ ਆ, ਤੁਹਾਡੇ ਸਾਹਮਣੇ ਖੁੱਲ ਰਹੀ ਆ। ਪਿਸਤਾ ਗ੍ਰੀਨ ਕਲਰ, ਇਸ ਤਰ੍ਹਾਂ ਇਹਦਾ ਬਾਰਡਰ ਆਊਗਾ, ਚਾਰੇ ਚਾਰੇ ਪਾਸੇ ਬਾਰਡਰ ਘੁੰਮੂਗਾ। ਤੇ ਇਹਦੇ ਵਿੱਚ ਕਲਰ ਦੇਖ ਲਓ, ਲਾਈਟ ਜਿਹਾ ਕਾਫੀ ਸ਼ੇਡ ਆ ਗਿਆ। ਆ ਲਓ ਜੀ, ਬਲੈਕਿਸ਼ ਗ੍ਰੇ ਜਿਹਾ ਕਲਰ ਆ ਗਿਆ ਜੀ। ਤੇ ਇੱਕ ਇਹਦਾ ਇਹ ਚਾਰ ਕਲਰ ਨੇ, ਲਾਈਟ ਜਿਹਾ ਪਰਪਲ ਟੋਨ ਜੀ ਹੈ ਇਹਦੀ, ਇਹ ਵੀ ਬਹੁਤ ਸੋਹਣਾ ਕਲਰ ਆ। ਬਹੁਤ ਪਿਆਰੇ ਪਿਆਰੇ ਕਲਰ ਨੇ। ਬਸ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ। ਲਓ ਜੀ, ਜਿਹੜਾ ਵੀ ਕਲਰ ਮੇਰੇ ਹੱਥ 'ਚ ਆ ਰਿਹਾ ਮੈਂ ਤਾਂ ਉਹੀ ਖੋਲ ਰਹੀ ਹਾਂ, ਕੋਈ ਚੁਣ ਕੇ ਨਹੀਂ ਖੋਲ ਰਹੀ। ਬਸ ਕਲਰ ਸਾਰੇ ਬਹੁਤ ਸੋਹਣੇ ਆ, ਕਲਰ ਕੋਈ ਵੀ ਛੱਡਣ ਵਾਲਾ ਨਹੀਂ ਹੈਗਾ ਇਹਨਾਂ ਦਾ, ਕਿਉਂਕਿ ਗਰਮੀਆਂ ਦੇ ਅਕੋਰਡਿੰਗ ਬਹੁਤ ਸੋਹਣੇ ਕਲਰ ਆਏ ਨੇ। ਆ ਲਓ ਜੀ, ਇਹ ਹੈਗਾ ਬਲੂ ਕਲਰ ਦੇ ਉੱਪਰ, ਨੇਵੀ ਬਲੂ ਕਲਰ ਦਾ। ਇਸ ਤਰ੍ਹਾਂ ਇਹਦੇ ਤੇ ਵੀ ਬਾਰਡਰ ਸਾਰੇ ਇਸੇ ਤਰ੍ਹਾਂ ਰਹੂਗਾ। ਜਿਹੜਾ ਆਹ ਵਾਲਾ ਬਾਰਡਰ ਆ ਇਹ ਚਾਰੇ ਪਾਸੇ ਘੁੰਮੂਗਾ, ਚੁੰਨੀ ਦੇ ਚਾਰੇ ਪਾਸੇ ਰਹੂਗਾ, ਇਹ ਸਾਈਡਾਂ ਤੇ ਰਹੂਗਾ ਬਾਕੀ ਦਾ ਬਾਰਡਰ। ਇਹਦੇ ਵਿੱਚ ਵੀ ਤੁਹਾਨੂੰ ਇਹ ਗ੍ਰੇ ਕਲਰ ਆ ਗਿਆ, ਬਲੂ ਗ੍ਰੇ ਜਿਹਾ। ਆ ਲਓ, ਸਿਮਿਲਰ ਜਿਹੇ ਕਲਰ ਆ ਰਹੇ ਨੇ ਸਾਰਿਆਂ ਦੇ ਵਿੱਚ, ਬਸ ਡਿਜ਼ਾਈਨਿੰਗ ਦਾ ਫਰਕ ਪੈ ਰਿਹਾ, ਕੋਈ ਕਲਰ ਡਿਫਰੈਂਟ ਆ ਰਿਹਾ। ਪਿਸਤਾ ਆ ਗਿਆ, ਇਹ ਚ ਬਲੈਕਿਸ਼ ਆ ਗਿਆ, ਬਲੈਕ ਹੀ ਆ ਗਿਆ ਪ੍ਰੋਪਰ ਜਿਹਾ, ਥੋੜਾ ਜਿਹਾ ਆ ਗਿਆ ਲੈਮਨ ਮਸਟਰਡ ਜਿਹਾ ਸ਼ੇਡ, ਵੀ ਬਹੁਤ ਸੋਹਣਾ, ਸਕਿੰਨੀ ਜਿਹਾ ਕਹਿ ਸਕਦੇ ਆ ਜਾਂ। ਲਓ ਜੀ, ਪ੍ਰਿੰਟ ਤਾਂ ਅੱਜ ਦੇ ਇੱਕ ਤੋਂ ਇੱਕ ਆ। ਦੁਪੱਟਾ ਤੁਹਾਡਾ ਕੋਈ ਵੀ ਛੱਡਣ ਨੂੰ ਜੀ ਨਹੀਂ ਕਰਦਾ। ਪੰਜ ਪੰਜ ਦਸ ਦਸ ਦੁਪੱਟਿਆਂ ਦੇ ਪੱਕੇ ਆਰਡਰ ਖੜੇ ਨੇ ਇਹਨਾਂ ਦੇ, ਕਿਉਂਕਿ ਚੀਜ਼ ਬਹੁਤ ਸੋਹਣੀ ਆਈ ਆ, ਬਹੁਤ ਹੀ ਪਿਆਰੀ ਆਈ ਆ। ਆ ਲਓ, ਇਸ ਤਰ੍ਹਾਂ ਹੈਗੀ ਆ ਸਾਰੇ ਬੋਲਿੰਗ ਵਾਂਗੂ, ਬਹੁਤ ਹੀ ਸੋਹਣਾ ਬਾਰਡਰ ਬਣਿਆ। ਸਾਈਡਾਂ ਤੇ ਵੀ ਸੇਮ ਇਸੇ ਤਰ੍ਹਾਂ ਬਾਰਡਰ ਘੁੰਮੂਗਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਦੇਖੋ ਦੁਪੱਟਾ। ਐਂਡ ਨੈਕਸਟ ਵਾਲਾ ਹੈਗਾ ਇਹਦੇ ਵਿੱਚ ਪੀਚ ਸ਼ੇਡ, ਪਿਸਤਾ ਗ੍ਰੀਨ, ਲਾਈਟ ਜਿਹਾ ਲੈਮਨ ਸ਼ੇਡ, ਪਿੰਕ ਸ਼ੇਡ। ਦੇਖੋ ਇਹਦੇ ਸ਼ੇਡ ਚਾਰ ਹੀ ਡਿਫਰੈਂਟ ਹੋ ਗਏ, ਸਿਰਫ ਪੀਚ ਹੀ ਸੇਮ ਆ, ਇਹਦੇ ਚਾਰ ਹੀ ਡਿਫਰੈਂਟ ਹੋ ਗਏ, ਡਿਜ਼ਾਈਨ ਵੀ ਡਿਫਰੈਂਟ ਹੋ ਗਿਆ।
ਆਰਾਮ ਦੇ ਨਾਲ ਆਰਡਰ ਕਰਿਓ, ਚੰਗੀ ਤਰ੍ਹਾਂ ਦੇਖ ਕੇ। ਸੈਕਿੰਡ ਆ ਕੇ ਆਰਾਮ ਦੇ ਨਾਲ ਆਊਗਾ ਤੁਹਾਨੂੰ ਜੀ, ਕਿਉਂਕਿ ਇੰਨੀਆਂ ਚੀਜ਼ਾਂ ਦੇ ਵਿੱਚ ਅਸੀਂ ਵੀ ਕਨਫਿਊਜ਼ ਹੋ ਜਾਣਾ ਵੀ ਕਿਹੜੀ ਚੀਜ਼ ਅਸੀਂ ਕਿਹਨੂੰ ਦੇਣੀ ਆ, ਕਿਵੇਂ ਆਰਡਰ ਚੱਕਣੇ ਆ, ਹਨਾ, ਕਿਹੜੀ ਚੀਜ਼ ਵਿਕ ਚੁੱਕੀ ਆ, ਕਿਵੇਂ ਦੁਬਾਰਾ ਕਿਸੇ ਨੂੰ ਹਾਂ ਕਹਿਣਾ ਨਾ, ਸਾਰੀ ਚੀਜ਼ ਦੇਖ ਕੇ ਦੁਬਾਰਾ ਰਿਪਲਾਈ ਹੁੰਦਾ ਵਾ। ਸੋ ਸਾਰੀਆਂ ਭੈਣਾਂ ਨੂੰ ਮੈਸੇਜ ਆਉਣਗੇ, ਰਿਪਲਾਈ ਆਉਣਗੇ, ਬਸ ਤੁਸੀਂ ਆਰਾਮ ਦੇ ਨਾਲ ਆਰਡਰ ਕਰਨੇ ਆ ਤੇ ਵੇਟ ਕਰਿਓ ਪਲੀਜ਼, ਕਿਉਂਕਿ ਚੀਜ਼ ਬਹੁਤ ਸੋਹਣੀ ਆਈ ਆ, ਬਹੁਤ ਪਿਆਰੀ ਆਈ ਆ। ਹਰੇਕ ਨੂੰ ਹੋਊਗਾ ਕਿ ਛੇਤੀ ਛੇਤੀ ਸਾਨੂੰ ਆਨਸਰ ਦਿਓ, ਹਨਾ, ਵੀ ਵਿਕ ਨਾ ਜਾਣ, ਪਰ ਕੋਸ਼ਿਸ਼ ਇਹੀ ਰਹੂਗੀ ਸਾਰੀਆਂ ਭੈਣਾਂ ਤੱਕ ਵੀ ਦੁਪੱਟੇ ਪਹੁੰਚਣ। ਆ ਲਓ ਰਸਟ ਸ਼ੇਡ ਦੇਖੋ, ਰਸਟ ਸ਼ੇਡ ਆ ਗਿਆ। ਰਸਟ ਸ਼ੇਡ ਨਾਲ ਇਹਦਾ ਬਾਰਡਰ ਸਾਰਾ ਵਾ, ਵਿਚਕਾਰੋਂ ਥੋੜਾ ਜਿਹਾ ਲਾਈਟ ਜਿਹਾ ਵਾ। ਇਹ ਵੀ ਕੰਬੀਨੇਸ਼ਨ ਬਹੁਤ ਪਿਆਰਾ, ਬਹੁਤ ਸੋਹਣਾ, ਬਹੁਤ ਸੋਹਣਾ। ਥੋੜਾ ਜਿਹਾ ਗਾਜਰੀ ਪਰਪਲ ਜੀ ਟੋਨ ਤੇ ਆ, ਲਾਈਟ ਡਾਰਕ ਦਾ ਕੰਬੀਨੇਸ਼ਨ ਬਣਿਆ ਇਹ ਵਾਲਿਆਂ ਤੇ। ਸਾਰੇ ਜਿੰਨੇ ਵੀ ਦੁਪੱਟੇ ਖੁੱਲੇ ਆ ਦੇਖੋ, ਸਾਰੇ ਅਲੱਗ-ਅਲੱਗ ਪੈਟਰਨ ਦੇ ਨਾਲ ਖੁੱਲੇ ਨੇ। ਇਹਦੇ ਵਿੱਚ ਇਸ ਤਰ੍ਹਾਂ ਆਊਗਾ, ਬਾਰਡਰ ਸਾਰਿਆਂ ਦਾ ਸੇਮ ਰਹੂਗਾ, ਸਾਰੇ ਦੁਪੱਟਿਆਂ ਦਾ ਬਾਰਡਰ ਸੇਮ ਰਹੂਗਾ। ਲਾਈਟ ਡਾਰਕ ਦਾ ਕੰਬੀਨੇਸ਼ਨ ਜਿਹਾ ਬਣੂਗਾ। ਆ ਲਓ ਇਹਦਾ ਵੀ ਦੇਖ ਲੈਣੇ, ਇਹਦਾ ਬਲੈਕਿਸ਼ ਦੇ ਨਾਲ ਬਣੂਗਾ, ਬਲੈਕ ਦੇ ਨਾਲ। ਜਿੱਦਾਂ ਦੀ ਦੁਪੱਟਿਆਂ ਦੀ ਕੰਨੀ ਆ ਰਹੀ ਆ ਨਾ, ਉਦਾਂ ਦਾ ਬਾਰਡਰ ਆ ਰਿਹਾ। ਦੇਖੋ ਇਹਦਾ ਗ੍ਰੇ ਦਾ ਮਹਿਰੂਨ ਦੇ ਨਾਲ ਆ ਰਿਹਾ, ਇਹਦਾ ਗ੍ਰੀਨ ਦੇ ਨਾਲ ਆ ਰਿਹਾ, ਇਹਦਾ ਗ੍ਰੀਨ ਦਾ ਬਲੂ ਦੇ ਨਾਲ ਆ ਰਿਹਾ। ਬਹੁਤ ਪਿਆਰੇ ਪਿਆਰੇ, ਬਹੁਤ ਹੀ ਸੋਹਣੇ ਜਿਹੇ ਆ ਰਹੇ ਨੇ ਸਾਰੇ। ਤੇ ਨੈਕਸਟ ਹੈਗਾ ਜੀ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ। ਆ ਲਓ ਦੇਖੋ ਬਾਰਡਰ ਕਿੰਨਾ ਪਿਆਰਾ, ਕਿੰਨਾ ਸੋਹਣਾ। ਤੇ ਨਾਲ ਇਹਦੇ ਰਹਿਣਗੇ ਇਸ ਤਰ੍ਹਾਂ ਬਾਰਡਰ ਸਾਰੇ ਇਦਾਂ ਘੁੰਮੂਗਾ, ਨਾਲ ਨਿੱਕੀ ਨਿੱਕੀ ਬੂਟੀ ਉੱਪਰ ਰਹੂਗੀ ਵਿਚਕਾਰ ਸਾਰੇ। ਇਹਦੇ ਵਿੱਚ ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆਏ ਨੇ। ਇਹ ਮੂੰਗੀਆ ਜਿਹਾ ਸ਼ੇਡ ਆ, ਲਾਈਟ ਮੂੰਗੀਆ ਜਿਹਾ ਸ਼ੇਡ ਕਹਿ ਸਕਦੇ ਆ। ਲਾਈਟ ਬਲੂ ਕਲਰ ਆ ਗਿਆ ਜੀ, ਪੀਚ ਜੀ ਟੋਨ ਆ ਗਈ, ਗ੍ਰੀਨ ਟੋਨ ਆ ਗਈ। ਪੰਜ ਹੀ ਕਲਰ ਇਹਦੇ ਵਿੱਚ ਤੁਹਾਨੂੰ ਮਿਲਣਗੇ। ਇਹ ਵੀ ਬਹੁਤ ਪਿਆਰੇ, ਬਹੁਤ ਸੋਹਣੇ। ਆਹ ਵਾਲਾ ਤਾਂ ਨੀਚੇ ਵਾਲਾ ਜਿਹੜਾ ਡਿਜ਼ਾਈਨ ਖੋਲਿਆ ਉਹਦਾ ਹੀ ਗ੍ਰੀਨ ਦੇ ਨਾਲ ਕੰਟਰਾਸਟ ਆ ਜਿਹੜਾ ਉਹ ਵਾਲਾ ਪੀਸ ਆ। ਬਾਕੀ ਸਾਰੇ ਪੀਸ ਤੁਸੀਂ ਚੈੱਕ ਕਰ ਲਓ ਤੇ ਫਟਾਫਟ ਬਸ ਟਿੱਕ ਲਾ ਲਾ ਕੇ ਭੇਜਣੇ ਆ ਜਿਹੜੇ ਜਿਹੜੇ ਤੁਸੀਂ ਦੁਪੱਟੇ ਕਰਨੇ ਆ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਸੂਟ। ਸੂਟਾਂ ਦੀ ਨਾਲ ਮੈਚ ਕਰ ਲਿਓ ਜਿਹੜੇ ਕਲਰ ਡਿਜ਼ਾਈਨ ਮੈਚ ਕਰਨੇ ਹੋਣਗੇ ਤੁਸੀਂ। ਆ ਲਓ ਦੇਖੋ ਪਹਿਲਾ ਹੀ ਪ੍ਰਿੰਟ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਦੇਖੋ ਏਅਰ ਫੋਰਸ ਜਿਹਾ ਕਲਰ ਆ ਜਾਂਦਾ ਇਹ, ਫਰੋਜ਼ੀ ਏਅਰ ਫੋਰਸ ਜਿਹਾ ਵਾ, ਪੈਰਟ ਜਿਹਾ ਕਲਰ ਕਹਿ ਸਕਦੇ ਆ, ਪੀਕੌਕ ਜਿਹਾ ਸ਼ੇਡ। ਬਹੁਤ ਪਿਆਰੀ ਡਿਜ਼ਾਈਨਿੰਗ ਆ, ਇੰਨੀਆਂ ਸੁਪਰ ਆਈਆਂ। ਦੁਪੱਟੇ ਤਾਂ ਆਈ ਨੇ ਇੰਨੇ ਸੋਹਣੇ, ਇੰਨੇ ਹੀ ਜ਼ਿਆਦਾ, ਮਤਲਬ ਕਿ ਵੀ ਹਰ ਦੁਪੱਟੇ 'ਚੋਂ ਇੱਕ ਇੱਕ ਲੈ ਲਈਏ ਇਦਾਂ ਦਿਲ ਕਰਦਾ ਹੋਊਗਾ। ਪਰ ਸੂਟਾਂ ਦੀ ਪ੍ਰਿੰਟਿੰਗ ਵੀ ਇਸ ਵਾਰ ਬਹੁਤ ਜ਼ਿਆਦਾ ਸੋਹਣੀ ਆਈ ਆ।
ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਭੈਣ ਸ਼ੇਅਰ। ਜਿਹੜੀ ਭੈਣ ਸਾਰਿਆਂ ਨੂੰ ਵੱਧ ਸ਼ੇਅਰ ਕਰੂਗੀ, ਉਹਨਾਂ ਨੂੰ ਇਹੀ ਇੰਨੇ ਸੋਹਣੇ ਸੋਹਣੇ ਪ੍ਰਿੰਟਾਂ 'ਚ ਇੱਕ ਸੂਟ ਗਿਫਟ ਦੇ ਤੌਰ ਤੇ ਜਾਊਗਾ। ਸੋ ਇੰਨਾ ਕੁ ਕੋਸ਼ਿਸ਼ ਕਰਿਓ ਕਿ ਹੁਣ ਵੱਧ ਤੋਂ ਵੱਧ ਤੁਸੀਂ, ਇਹ ਸਾਰੇ ਬ੍ਰਾਂਡ ਦੇ ਆਰਟੀਕਲ ਨੇ, ਜਿਵੇਂ ਇਹ B L M brand ਦਾ ਬਹੁਤ ਹੀ ਪਿਆਰਾ ਕਾਟਨ, ਇੰਨੀ ਸੋਹਣੀ ਆ, ਹੱਥਾਂ 'ਚ ਜਦੋਂ ਸੂਟ ਨੇ ਪਹੁੰਚਣਾ ਇੱਕ ਸਕੂਨ ਜਿਹਾ ਆਊਗਾ ਕਿ ਹਾਂਜੀ ਅਸੀਂ ਛੇ ਸੌ ਰੁਪਈਆ ਲਾਇਆ ਪਰ ਸੂਟ ਬਹੁਤ ਸੋਹਣਾ ਆਇਆ। ਤੁਹਾਡੇ ਖੁਦ ਦੇ ਰਿਪਲਾਈ ਆਉਣਗੇ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੀ। ਲਓ ਮਹਿੰਦੀਆ ਸ਼ੇਡ, ਮਹਿੰਦੀਆ ਟੋਨ, ਕਲਰ ਡਿਜ਼ਾਈਨਿੰਗ ਤੇ ਪ੍ਰਿੰਟਿੰਗ ਚੈੱਕ ਕਰ ਲਓ, ਬਹੁਤ ਸੋਹਣੀ ਆ, ਬਹੁਤ ਹੀ ਪਿਆਰੀ ਆ। ਕਲਰ ਇਹਨਾਂ 'ਚ ਵੀ ਅੱਜ ਕੋਈ ਛੱਡਣ ਵਾਲਾ ਨਹੀਂ ਹੈਗਾ। ਇਹਦਾ ਵੀ ਗ੍ਰੀਨ ਦੇਖੋ, ਗ੍ਰੀਨ ਕਲਰ, ਮੂੰਗੀਆ ਗ੍ਰੀਨ ਜਿਹਾ ਕਲਰ ਕਹਿ ਸਕਦੇ ਆ। ਆ ਲਓ, ਬਹੁਤ ਸੋਹਣੀ ਪ੍ਰਿੰਟਿੰਗਾਂ ਤਾਂ ਬਹੁਤ ਹੀ ਸੋਹਣੀਆਂ ਆਈਆਂ ਨੇ, ਖੁਦ ਅਸੀਂ ਕਨਫਿਊਜ਼ ਹੋਏ ਪਏ ਹਾਂ ਅੱਜ ਤਾਂ, ਇੰਨੀ ਸੋਹਣੀ ਪ੍ਰਿੰਟਿੰਗ ਆ, ਬਹੁਤ ਹੀ ਪਿਆਰੀ। ਲਓ ਜੀ, ਬਲੂ ਸ਼ੇਡ, ਮਜੈਂਟਾ ਸ਼ੇਡ, ਬਹੁਤ ਸੋਹਣੇ ਕਲਰ ਕੰਬੀਨੇਸ਼ਨ ਆ, ਬਹੁਤ ਹੀ ਪਿਆਰੇ ਜਿਹੇ ਸੂਟ ਨੇ। ਲਓ ਜੀ, ਹਰ ਤਰ੍ਹਾਂ ਦੇ ਚਾਰਟ ਆਉਣਗੇ, ਲਾਈਟ ਵੀ ਦਿਖਾਉਂਗੀ, ਡਾਰਕ ਵੀ ਦਿਖਾਉਂਗੀ। ਆ ਲਓ ਦੇਖੋ, ਇਹ ਮੀਡੀਅਮ ਜਿਹਾ ਇੰਗਲਿਸ਼ ਜਿਹਾ ਕਲਰ ਆ ਗਿਆ, ਨਾ ਡਾਰਕ ਨਾ ਲਾਈਟ ਚ, ਪਿਸਤਾ ਗ੍ਰੀਨ ਜਿਹਾ ਕਲਰ ਆ ਗਿਆ। ਇਹਦਾ ਵੀ ਕਲਰ ਕੰਬੀਨੇਸ਼ਨ ਬਹੁਤ ਪਿਆਰਾ, ਬਹੁਤ ਹੀ ਸੋਹਣਾ। ਇੰਨੇ ਖਿੜਵੇਂ ਜਿਹੇ ਕਲਰ ਨੇ, ਜਾਣੀ ਕਿ ਵੀਡੀਓ 'ਚ ਅੱਜ ਤੁਹਾਨੂੰ ਕਲਰ ਐਂ ਲੱਗਦੇ ਹੋਣਗੇ ਵੀ ਥੋੜੇ ਜਿਹੇ ਉਹ ਨੇ, ਬਟ ਰੀਅਲ 'ਚ ਇਦੋਂ ਖਿੜਵੇਂ ਆਉਣਗੇ ਤੁਹਾਡੇ ਹੱਥਾਂ ਦੇ ਵਿੱਚ। ਕਈ ਵਾਰੀ ਹੁੰਦਾ ਨਾ ਕਿ ਵੀਡੀਓ 'ਚ ਬਹੁਤ ਸੋਹਣੇ ਲੱਗੇ ਜੀ, ਸਾਡੇ ਹੱਥਾਂ 'ਚ ਆਏ ਤਾਂ ਥੋੜਾ ਜਿਹਾ ਡੱਲ ਜਿਹਾ ਪੈ ਗਿਆ, ਪਰ ਤੁਹਾਡੇ ਹੱਥਾਂ 'ਚ ਆਇਆ ਸੂਟ ਇੰਨਾ ਸੋਹਣਾ ਲੱਗਣਾ, ਕਿਉਂਕਿ ਪ੍ਰਿੰਟ ਤੇ ਕਲਰ ਇੰਨੇ ਸੋਹਣੇ ਤੇ ਇੰਨੇ ਖਿੜਵੇਂ ਆਏ ਹੋਏ ਆ, ਬਹੁਤ ਹੀ ਪਿਆਰੇ ਆਏ ਹੋਏ ਆ। ਲਓ ਪਿੰਕ ਸ਼ੇਡ, ਲਓ ਜੀ ਗ੍ਰੇ ਸ਼ੇਡ। ਇਹ ਸਾਰੇ ਕਲਰਾਂ ਦੇ, ਜਿਵੇਂ ਆ ਪਿੰਕ ਸ਼ੇਡ ਦੇ ਵੀ ਦੁਪੱਟੇ ਹੈਗੇ ਨੇ ਜੀ ਨੀਚੇ, ਆ ਗ੍ਰੇ ਕਲਰ, ਆ ਪਿਸਤਾ ਗ੍ਰੀਨ ਦਾ ਵੀ ਤੁਹਾਨੂੰ ਮਿਲ ਜੂਗਾ, ਆ ਗ੍ਰੇ ਕਲਰ ਨਾਲ ਦਾ ਵੀ ਮਿਲ ਜੂਗਾ। ਬਹੁਤ ਸੋਹਣੇ ਸੋਹਣੇ ਕਲਰ ਕੰਬੀਨੇਸ਼ਨ ਆਏ ਨੇ। ਫਟਾਫਟ ਬਸ ਸਕਰੀਨਸ਼ਾਟ ਲੈਣੇ ਆ ਤੇ ਆਰਡਰ ਕਰਨੇ ਆ, ਜਿਹੜੀਆਂ ਵੀ ਭੈਣਾਂ ਨੂੰ ਜਿਹੜਾ ਵੀ ਸੂਟ ਚਾਹੀਦਾ ਹੋਇਆ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਬਹੁਤ ਹੀ ਪਿਆਰੀਆਂ। ਆ ਲਓ, ਇਹ ਵਾਲਾ ਤੁਹਾਨੂੰ ਬਲੂ ਦਿਖਾ ਰਿਹਾ, ਬਟ ਇਹ ਬਲੂ ਨਹੀਂ ਗ੍ਰੀਨ ਸ਼ੇਡ ਆ। ਇਹ ਵਾਲਾ ਸ਼ੇਡ ਹਮੇਸ਼ਾ ਚੇਂਜ ਹੋ ਕੇ ਆਉਂਦਾ ਵੀਡੀਓ ਦੇ ਵਿੱਚ। ਇਹ ਗ੍ਰੀਨ ਸ਼ੇਡ ਆ ਜੀ, ਬਲੂ ਨਹੀਂ ਹੈਗਾ। ਫਰੋਜ਼ੀ ਗ੍ਰੀਨ ਜਿਹਾ ਸ਼ੇਡ ਹੁੰਦਾ ਨਾ, ਉਹ ਵਾਲਾ ਸ਼ੇਡ ਆ ਇਹ। ਇਹ ਬਲੂ ਆਉਂਦਾ ਕੈਮਰੇ ਦੇ ਵਿੱਚ ਕੈਪਚਰ ਕਰਦਾ ਇਹਨੂੰ। ਹਲੋ ਦੇਖੋ, ਮਹਿੰਦੀ ਯੈਲੋ ਜਿਹਾ ਸ਼ੇਡ ਆ, ਗਾਜਰੀ ਸ਼ੇਡ ਬਹੁਤ ਰੇਅਰ ਆਉਂਦਾ, ਗਾਜਰੀ ਹਰ ਕਿਸੇ ਵਿੱਚ ਨਹੀਂ ਆਉਂਦਾ। ਬਹੁਤ ਪਿਆਰਾ, ਬਹੁਤ ਸੋਹਣਾ ਦੇਖੋ ਸ਼ੇਡ।
ਨੈਕਸਟ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ, ਆ ਲਓ, ਗਰਮੀਆਂ ਦੀ ਸੋ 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 ਬਿਊਟੀਫੁਲ ਕਲੈਕਸ਼ਨ ਆ ਇਹ। ਸਭ ਤੋਂ ਜ਼ਿਆਦਾ ਆਰਾਮਦਾਇਕ, ਸਭ ਤੋਂ ਜ਼ਿਆਦਾ ਸੋਹਣੀ, ਸਾਰੀਆਂ ਭੈਣਾਂ ਦੀ ਪਹਿਲੀ ਪਸੰਦ, ਬਹੁਤ ਸੋਹਣੀ। ਜਾਣੀ ਕਿ ਇਦੋਂ ਇਹ ਹਰ ਭੈਣ ਨਾਲੇ ਤਾਂ ਬਾਈ ਕਰ ਸਕਦੀ ਆ, ਨਾਲੇ ਸਭ ਤੋਂ ਬੈਸਟ ਕਲੈਕਸ਼ਨ ਆ। ਜਿਵੇਂ ਮਰਜ਼ੀ ਤੁਸੀਂ ਘਰੇ ਦੁਪੱਟੇ ਹੁੰਦੇ ਆ, ਦੁਪੱਟੇ ਤੁਸੀਂ ਲਾ ਸਕਦੇ ਹੋ ਹਨਾ ਮੈਚਿੰਗ ਕਰਕੇ, ਜਾਂ ਤੁਹਾਨੂੰ ਦੁਪੱਟੇ ਕਾਟਨ ਦੇ ਵੀ ਦਿਖਾਤੇ, ਜਿਹੜੀਆਂ ਭੈਣਾਂ ਨੇ ਕਾਟਨ ਦੇ ਦੁਪੱਟੇ ਇਹਦੇ ਨਾਲ ਲੈਦਾ ਤਾਂ ਲਗਵਾਉਣੇ ਆ ਤਾਂ ਲਗਵਾ ਵੀ ਸਕਦੇ ਹੋ। ਆ ਲਓ ਜੀ, ਇਹ ਗ੍ਰੀਨ ਸ਼ੇਡ ਆ ਗਿਆ, ਇਹਦੇ ਵਿੱਚ ਹੀ ਸੇਮ ਚ ਫਰੋਜ਼ੀ ਸ਼ੇਡ ਆ ਗਿਆ। ਬਹੁਤ ਸੋਹਣਾ, ਬਹੁਤ ਪਿਆਰਾ ਪ੍ਰਿੰਟ। ਤੇ ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਪਿੰਕ ਪਰਪਲ ਸ਼ੇਡ। ਜਿਹੜਾ ਵੀ ਚਾਹੀਦਾ ਹੋਇਆ ਲੈ ਕੇ ਫਟਾਫਟ ਸਕਰੀਨਸ਼ਾਟ। ਕਲਰ ਇਹ ਵੀ ਬਹੁਤ ਪਿਆਰਾ। ਲਓ ਜੀ, ਕਿਉਂਕਿ ਇੰਨੇ ਕੁ ਕਲਰ ਤਾਂ ਗਰਮੀਆਂ ਦੇ ਵਿੱਚ ਚਾਹੀਦਾ। ਜਦੋਂ ਜਦੋਂ ਆਪਾਂ ਕਾਟਨ ਨੂੰ ਹੰਢਾਉਂਦੇ ਆ ਹਨਾ, ਸੂਟ ਨੂੰ ਧੋਂਦੇ ਆ, ਤਾਂ ਕਲਰ ਥੋੜੇ ਥੋੜੇ ਫਿੱਟਦੇ। ਕਾਟਨ ਕੋਈ ਵੀ ਹੋਵੇ, ਜਿੰਨੀ ਮਰਜ਼ੀ ਉਹ, ਤਾਂ ਉਹ ਥੋੜੀ ਥੋੜੀ ਆਪਣਾ ਰੰਗ ਬਦਲਦੀ ਜਾਂਦੀ ਆ। ਬਾਕੀ ਧੁੱਪਾਂ ਵਗੈਰਾ 'ਚ ਬਦਲ ਜਾਂਦੇ ਸੂਟਾਂ ਦੇ ਰੰਗ। ਸੋ ਇੰਨੇ ਕੁ ਖਿੜਮੇ ਰੰਗ ਤਾਂ ਸੋਹਣੇ ਲੱਗਦੇ ਆ ਜੀ, ਲਏ ਹੋਏ ਪਾਏ ਹੋਏ ਬਹੁਤ ਸੋਹਣੇ ਲੱਗਦੇ ਨੇ। ਲਓ ਜੀ, ਬਲੈਕ ਕਲਰ, ਬਲੈਕ ਕਲਰ ਆ ਗਿਆ ਜੀ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਲਓ ਜੀ, ਰੈੱਡ ਕਲਰ ਆ ਗਿਆ ਜੀ, ਇਹ ਵੀ ਪਿਆਰਾ ਵਾ, ਬਹੁਤ ਸੋਹਣਾ, ਡਿਜ਼ਾਈਨਿੰਗ ਬਹੁਤ ਸੋਹਣੀ। ਦੇਖੋ, ਬਲੈਕ ਤੇ ਰੈੱਡ ਦੀ ਬਿਲਕੁਲ ਪ੍ਰਿੰਟਿੰਗ ਸੇਮ ਆ, ਬਹੁਤ ਸੋਹਣੀ ਹੈਗੀ ਆ, ਸੇਮ ਪ੍ਰਿੰਟਿੰਗ ਆ ਤੇ ਕਲਰ ਵੀ ਦੋਨੇ ਬਿਲਕੁਲ ਬਲੱਡ ਰੈੱਡ ਨਹੀਂ, ਮਹਿਰੂਨੀ ਜਾਂ ਰੈੱਡ ਨਹੀਂ ਹੁੰਦਾ, ਉਦਾਂ ਦਾ ਰੈੱਡ ਆ ਇਹ। ਮਤਲਬ ਕਿ ਜਿਵੇਂ ਮਰਜ਼ੀ ਗਰਮੀਆਂ 'ਚ ਇਹਨੂੰ ਪਾ ਸਕਦੇ ਆ। ਇੱਕ ਤਾਂ ਹੁੰਦਾ ਬਹੁਤ ਤਿੱਖਾ ਜਿਹਾ ਜਿਹੜਾ ਅੱਖਾਂ 'ਚ ਪੈਂਦਾ, ਉਦਾਂ ਦਾ ਨਹੀਂ ਹੈਗਾ, ਬਹੁਤ ਸੋਹਣਾ। ਤੇ ਉੱਤੇ ਵਾਈਟ ਕਲਰ ਦੀ ਪ੍ਰਿੰਟਿੰਗ ਦੇਖੋ, ਕਿੰਨੀ ਸਕਿਨ ਤੇ ਵਾਈਟ ਦੀ ਪ੍ਰਿੰਟਿੰਗ ਹੋਈ ਆ, ਬਹੁਤ ਸੋਹਣੀ ਖਿਲ ਕੇ ਆ ਰਹੀ ਆ ਪ੍ਰਿੰਟਿੰਗ। ਲਓ ਜੀ, ਨਿੱਕੀ ਨਿੱਕੀ ਅੰਬੀ ਦਾ ਡਿਜ਼ਾਈਨ, ਬਹੁਤ ਸੋਹਣੇ ਪ੍ਰਿੰਟ ਨੇ। ਪ੍ਰਿੰਟ ਅੱਜ ਦੀ ਵੀਡੀਓ ਦੇ ਤਾਂ ਦੁਬਾਰਾ ਪਤਾ ਨਹੀਂ ਇਹ ਪ੍ਰਿੰਟ ਆਉਣ ਨਾ ਆਉਣ, ਕਹਿ ਨਹੀਂ ਸਕਦੇ। ਪਹਿਲਾਂ ਵੀ ਪ੍ਰਿੰਟਿੰਗ ਚੱਲ ਰਹੀ ਸੀ ਆਪਣੀ, ਹਰ ਸੈਟਰਡੇ ਆਉਂਦੀ ਆ ਪ੍ਰਿੰਟਿੰਗ ਦੀ ਵੀਡੀਓ, ਬਟ ਜਿਹੜੇ ਇਸ ਵਾਰ ਆਏ ਨੇ ਪ੍ਰਿੰਟ ਬਹੁਤ ਸੋਹਣੇ ਆ, ਸੁਪਰ ਪ੍ਰਿੰਟ ਨੇ। ਬਲੈਕਿਸ਼ ਨਿੱਕੀ ਨਿੱਕੀ ਬੂਟੀ ਦਾ ਸੂਟ, ਇਹਦੇ ਵਿੱਚ ਵੀ ਬਲੈਕ ਐਂਡ ਰੈੱਡ ਮਹਿਰੂਨੀ ਜਿਹਾ ਸ਼ੇਡ ਬਹੁਤ ਸੋਹਣਾ, ਦੋਨੇ ਸ਼ੇਡ ਬਹੁਤ ਪਿਆਰੇ, ਬਹੁਤ ਸੋਹਣੇ ਨੇ। ਦੇਖੋ, ਲਓ ਜੀ, ਜਿਹੜੀਆਂ ਭੈਣਾਂ ਭਾਲਦੀਆਂ ਲਾਈਟ ਸ਼ੇਡ, ਉਹਨਾਂ ਲਈ ਇਹ ਫਿੱਕੇ ਚਾਰਟ ਆ ਗਏ। ਇਹਦੇ ਵਿੱਚ ਵੀ ਤੁਹਾਨੂੰ ਚਾਰ ਤੋਂ ਤਿੰਨ ਤੋਂ ਚਾਰ ਕਲਰ ਮਿਲ ਜਾਣਗੇ। ਲਾਈਟ ਜਾਂ ਫਰੋਜ਼ੀ ਸ਼ੇਡ ਇਹ ਵਾਲੇ, ਇਹ ਸ਼ੰਕਰ ਬ੍ਰਾਂਡ ਦੇ ਕਲਰ ਵਗੈਰਾ ਕਿਸੇ ਚੀਜ਼ ਨੂੰ ਕੁਝ ਨਹੀਂ ਹੋਣਾ, ਜਿਵੇਂ ਮਰਜ਼ੀ ਸੂਟ ਨੂੰ ਪਾਇਓ ਹੰਡਾਇਓ, ਯਾਨੀ ਕਿ ਇਹ ਨਹੀਂ ਹੈਗਾ ਵੀ ਤੁਸੀਂ ਡਿਪ ਕਰਤਾ ਤੇ ਕਲਰ ਸਾਰਾ ਨਿਕਲ ਗਿਆ। ਇਦਾਂ ਦੀਆਂ ਕੋਈ ਵੀ ਪ੍ਰੋਬਲਮਸ ਨਹੀਂ ਆਉਣੀਆਂ। ਫਟਾਫਟ ਬਸ ਤੁਸੀਂ ਆਪਣੇ ਸਕਰੀਨਸ਼ਾਟ ਲੈ ਲਓ। ਬਹੁਤ ਸੋਹਣੀ ਸੁਪਰ ਕਲੈਕਸ਼ਨ ਆ ਜਾਣਗੇ। ਆ ਲਓ, ਬਿਲਕੁਲ ਹੀ ਲਾਈਟ ਜਿਹਾ ਹੈਗਾ ਇਹ ਸ਼ੇਡ, ਰਸਟ ਜਿਹਾ ਕਹਿ ਸਕਦੇ ਆ, ਔਰੇਂਜ ਜਾਂ ਮਿੱਠਾ ਜਿਹਾ ਸ਼ੇਡ ਔਰੇਂਜ ਹੈਗਾ, ਰਸਟ ਜਿਹਾ। ਲਓ, ਤਿੰਨ ਕਲਰ ਨੇ ਇਹਦੇ ਵਿੱਚ, ਤੀਸਰਾ ਹੈਗਾ ਪਿੰਕ ਸ਼ੇਡ ਐਂਡ ਨੈਕਸਟ ਵਾਲਾ ਹੈਗਾ ਜੀ ਰੈੱਡ ਕਲਰ। ਰੈੱਡ ਕਲਰ ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਆ ਲਓ, ਵੀਡੀਓ ਤਾਂ ਅੱਜ ਹੋ ਜਾਣੀ ਆ ਕਾਫੀ ਲੰਬੀ, ਪਰ ਅੱਜ ਪ੍ਰਿੰਟ ਹੀ ਇੰਨੇ ਸੋਹਣੇ ਆਏ ਆ ਵੀ ਆਏ ਪਹਿਲਾਂ ਸੋਚ ਤਾਂ ਰਹੇ ਸੀ ਕਿ ਹਾਫ ਦਿਖਾ ਦਈਏ, ਹਾਫ ਅਗਲੇ ਸੈਟਰਡੇ ਦਿਖਾ ਦਈਏ, ਬਟ ਇੰਨੀ ਸੋਹਣੀ ਡਿਜ਼ਾਈਨਿੰਗ ਆਏ ਆ ਵੀ ਬਹੁਤ ਭੈਣਾਂ ਦੇ ਫਿਰ ਆ ਜਾਂਦੇ ਆ ਤੇ ਬਹੁਤ ਭੈਣਾਂ ਰਹਿ ਜਾਂਦੀਆਂ ਨੇ। ਫਿਰ ਕੋਸ਼ਿਸ਼ ਇਹੀ ਆ ਕਿ ਸਾਰੇ ਪ੍ਰਿੰਟ ਅੱਜ ਤੁਹਾਨੂੰ ਦਿਖਾ ਦਿੱਤੇ ਜਾਣ ਜਿਹੜੇ ਵੀ ਆਏ ਨੇ, ਤਾਂ ਕਿ ਸਾਰੀਆਂ ਭੈਣਾਂ ਤੱਕ ਪਹੁੰਚ ਜਾਣ ਜੀ ਸੂਟ। ਫਿਰ ਭੈਣਾਂ ਗੁੱਸੇ ਵੀ ਬਹੁਤ ਛੇਤੀ ਹੋ ਜਾਂਦੀਆਂ, ਤੁਸੀਂ ਸਾਨੂੰ ਨਹੀਂ ਦਿੱਤਾ, ਸਾਡਾ ਆਰਡਰ ਪਹਿਲਾਂ ਨਹੀਂ ਚੱਕਿਆ, ਅਸੀਂ ਮੈਸੇਜ ਪਹਿਲਾਂ ਕੀਤਾ ਸੀ, ਜਦ ਕਿ ਹਰ ਭੈਣ ਨੂੰ ਉਹਨਾਂ ਦੇ ਅਕੋਰਡਿੰਗ ਹੀ ਮੈਸੇਜ ਦਾ ਰਿਪਲਾਈ ਜਾਂਦਾ, ਜਿਵੇਂ ਜਿਵੇਂ ਸਾਡੇ ਕੋਲ ਮੈਸੇਜ ਆਉਂਦੇ ਆ। ਲਓ ਜੀ, ਬਲੈਕ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਲਓ ਜੀ, ਗ੍ਰੀਨ ਸ਼ੇਡ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ, ਫਰੋਜ਼ੀ ਗ੍ਰੀਨੀ ਜਿਹਾ ਸ਼ੇਡ ਆ, ਬਹੁਤ ਸੋਹਣਾ, ਬਹੁਤ ਪਿਆਰਾ। Blue shade. Video ਨੂੰ ਨਾਲ ਦੀ ਨਾਲ ਦੇਖੀ ਚੱਲੋ, ਪ੍ਰਿੰਟ ਇੰਨੇ ਸੋਹਣੇ ਆ, ਮੈਨੂੰ ਪਤਾ ਤੁਸੀਂ ਪ੍ਰਿੰਟਾਂ ਦੇ ਵਿੱਚ ਖੋ ਗਏ ਹੋ, ਪਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਭੈਣ ਬਣ ਕੇ, ਲਾਈਕ ਜ਼ਰੂਰ ਕਰ ਦਿਆ ਕਰੋ, ਸੋਹਣਾ ਜਿਹਾ ਕਮੈਂਟ ਇੱਕ ਜ਼ਰੂਰ ਕਰ ਦਿਓ। ਜੇ ਤੁਹਾਨੂੰ ਕਲੈਕਸ਼ਨ, ਦੁਪੱਟੇ, ਅੱਜ ਦਾ ਕੁਝ ਵੀ ਕੋਈ ਇੱਕ ਵੀ ਸੂਟ ਸੋਹਣਾ ਲੱਗਿਆ ਹੋਵੇ ਤਾਂ ਸੋਹਣਾ ਜਿਹਾ ਕਮੈਂਟ ਛੱਡ ਕੇ ਜ਼ਰੂਰ ਜਾਇਓ। ਆ ਲਓ, ਮਹਿੰਦੀ ਸ਼ੇਡ, ਲਾਈਟ ਜਿਹਾ ਮਹਿੰਦੀ ਸ਼ੇਡ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਲਓ, ਨਿੱਕੀ ਨਿੱਕੀ ਬੂਟੀ ਦੀ ਸ਼ੌਕੀਨ ਭੈਣਾਂ ਲਈ ਬਹੁਤ ਹੀ ਸੋਹਣਾ ਬਲੈਕ ਕਲਰ, ਬਿਲਕੁਲ ਹੀ ਨਿੱਕਾ ਨਿੱਕਾ ਪ੍ਰਿੰਟ ਆ, ਬਹੁਤ ਸੋਹਣੀ ਪ੍ਰਿੰਟਿੰਗ ਆ। ਜਦੋਂ ਇਹਦੇ ਨਾਲ ਦੀਆਂ ਸੇਮ ਜਿਵੇਂ ਨਿੱਕੀਆਂ ਨਿੱਕੀਆਂ ਇਹਦੇ ਵਿੱਚ ਡਾਟਸ ਨੇ ਉੱਠਦੀਆਂ ਨੇ ਤੇ ਇਹਦੇ ਨਾਲ ਦੀ ਸੇਮ ਪਾਈਪਿੰਗ ਲਾ ਕੇ ਨਾਲ ਦੁਪੱਟਾ ਰੈਡੀ ਹੁੰਦਾ, ਬਹੁਤ ਸੋਹਣੀ ਕਲੈਕਸ਼ਨ ਬਣਦੀ ਆ, ਸੁਪਰ। ਇਹਦਾ ਤੁਹਾਨੂੰ ਪ੍ਰਿੰਟ ਨੇੜੇ ਤੋਂ ਦਿਖਾ ਦਿੰਦੀ ਆ, ਇਦਾਂ ਦਾ ਪ੍ਰਿੰਟ ਆ ਜੀ ਇਹਦੇ ਵਿੱਚ, ਮਸਟਰਡ ਜਾਂ ਮਸਟਰਡ ਦੇ ਨਾਲ ਕੰਟਰਾਸਟ ਆ ਬਲੈਕ ਦਾ।
ਲਓ ਜੀ, ਨੈਕਸਟ ਹੈਗਾ ਜੀ ਬਲੈਕ ਦੇ ਨਾਲ ਪਿੰਕ ਦਾ ਕੰਟਰਾਸਟ। ਇਹਦੇ ਵਿੱਚ ਪਿੰਕ ਬੂੰਦੀ ਜੀ ਮਿਲੂਗੀ ਤੁਹਾਨੂੰ ਇਸ ਤਰ੍ਹਾਂ। ਬਹੁਤ ਸੋਹਣੇ ਸੋਹਣੇ ਬ੍ਰਾਂਡ ਦੇ ਆਰਟੀਕਲ ਆ। ਦੇਖੋ, ਇਹ ਵਾਲਮੈਨ ਦਾ ਵਾ। ਸਾਰੇ ਹੀ ਪੂਰੇ ਟੌਪ ਦੇ ਬ੍ਰਾਂਡਾਂ ਦੇ ਆਰਟੀਕਲ ਲੈ ਕੇ ਆਈ ਹਾਂ। ਬਹੁਤ ਸੋਹਣੀ ਪਿਓਰ ਕੈਮਰਿਕ ਕਾਟਨ ਆ, ਬਹੁਤ ਹੀ ਵਧੀਆ, ਬਹੁਤ ਹੀ ਪਿਆਰੀ। ਲਓ ਜੀ, ਨੈਕਸਟ ਹੈਗਾ ਜੀ ਇਸ ਤਰ੍ਹਾਂ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਗ੍ਰੀਨ ਜਿਹਾ ਕਲਰ। ਇਹ ਹਮੇਸ਼ਾ ਬਲੂ ਆਉਂਦਾ ਵੀਡੀਓ 'ਚ, ਬਟ ਇਹ ਗ੍ਰੀਨ ਕਲਰ ਆ। ਮੈਂ ਬਾਰ-ਬਾਰ ਰਿਪੀਟ ਕਰਦੀ ਆ, ਫਿਰ ਭੈਣਾਂ ਕਹਿ ਦਿੰਦੀਆਂ ਨੇ ਘਰੇ ਆਇਆ ਹੋਰ ਸੂਟ ਹੋ ਗਿਆ। ਬਹੁਤ ਸੋਹਣਾ ਕਲਰ ਆ, ਚਾਹੇ ਤੁਸੀਂ ਬਲੂ ਤੁਹਾਡੇ ਤੱਕ ਪਹੁੰਚ ਰਿਹਾ, ਗ੍ਰੀਨ ਕਲਰ ਆ, ਬਟ ਬਹੁਤ ਸੁਪਰ ਕਲਰ ਆ। ਖੁੱਲ ਰਿਹਾ ਤਾਂ ਪੂਰਾ ਵਧੀਆ ਤੇ ਉੱਤੇ ਸਾਰੇ ਵਾਈਟ ਕਲਰ ਦੀ ਪ੍ਰਿੰਟਿੰਗ ਹੋਈ ਹੋਈ ਆ। ਆ ਲਓ ਜੀ, ਬਲੈਕ ਦੇ ਵਿੱਚ ਇੱਕ ਹੋਰ ਡਿਜ਼ਾਈਨ। ਇਹ ਆਪਾਂ ਵਿੰਟਰ ਕਲੈਕਸ਼ਨ ਤੇ ਵੀ ਸੇਲ ਕੀਤਾ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਰਿਸਪੌਂਸ ਰਿਹਾ ਸੀ ਇਹਦਾ। ਬਲੈਕ ਦੇ ਨਾਲ ਫਰੋਜ਼ੀ ਦਾ ਕੰਟਰਾਸਟ ਆ ਜੀ। ਬਲੈਕ ਦੇ ਉੱਪਰ ਇੱਕ ਆਉਣਗੇ ਯੈਲੋ ਜੇ ਕਲਰ, ਯੈਲੋ ਮਸਟਰਡ ਕਲਰ ਦੇ ਨਾਲ ਕੰਬੀਨੇਸ਼ਨ। ਇਹ ਬਲੈਕ, ਜਿਹੜੀਆਂ ਭੈਣਾਂ ਬਲੈਕ ਸੂਟ ਕਹਿੰਦੀਆਂ ਨੇ ਨਾ, ਬਲੈਕ ਬਲੈਕ, ਉਹਨਾਂ ਲਈ ਇਹ ਬਹੁਤ ਸੋਹਣੇ ਕਲਰ ਨੇ। ਸੇਮ ਇਹਨਾਂ ਨਾਲ ਦੀਆਂ ਪਾਈਪਿੰਗਸ ਵਗੈਰਾ ਲੱਗ ਕੇ ਬਹੁਤ ਸੋਹਣੇ ਚੀਜ਼ਾਂ ਰੈਡੀ ਹੋਣੀਆਂ ਨੇ, ਬਹੁਤ ਪਿਆਰੀਆਂ। ਆ ਲਓ ਜੀ, ਨੈਕਸਟ ਹੈਗਾ ਜੀ, ਆ ਲਓ ਬਲੂ ਕਲਰ, ਫਰੋਜ਼ੀ ਬਲੂ ਜਿਹਾ ਕਾ ਸ਼ੇਡ ਆ। ਇਹ ਵੀ ਬਹੁਤ ਪਿਆਰਾ, ਪ੍ਰਿੰਟਿੰਗ ਆ ਬਹੁਤ super.
From Instagram, Reet Chahal. Sent a reel by Sultan Randhawa Fitness seven hundred seventy-six.
ਆ ਲਓ ਜੀ, Black colour ਆ ਗਿਆ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਇਹਦੇ ਪਿਛਲੀ ਵਾਰ ਕਈ ਭੈਣਾਂ ਆਰਡਰ ਤੋਂ ਰਹਿ ਗਈਆਂ ਸੀ, ਇਹ ਦੁਬਾਰਾ ਪ੍ਰਿੰਟ ਐਡ ਆਨ ਹੋ ਚੁੱਕਿਆ। ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਲੈ ਲਿਓ। ਪ੍ਰਗਤੀ ਬ੍ਰਾਂਡ ਦੇ ਨੇ ਇਹ, ਪ੍ਰਗਤੀ ਬ੍ਰਾਂਡ ਰਹੂਗਾ। ਇਹਦੇ ਵਿੱਚ ਦੋ ਕਲਰ ਆਪਣੇ ਕੋਲ ਦੁਬਾਰਾ ਨੇ, ਇੱਕ ਬਲੈਕ ਤੇ ਇੱਕ ਹੈਗਾ ਜੀ ਗ੍ਰੀਨ ਮੂੰਗੀਆ ਜਿਹਾ ਸ਼ੇਡ। ਇਹ ਗ੍ਰੀਨ ਮੂੰਗੀਆ ਜਿਹਾ ਸ਼ੇਡ ਆ, ਪ੍ਰੋਪਰ ਗ੍ਰੀਨ ਵੀ ਨਹੀਂ ਹੈਗਾ, ਮੂੰਗੀਆ ਟੋਨ ਜੀ ਤੇ ਆ ਰਿਹਾ ਵਾ। ਐਂਡ ਨੈਕਸਟ ਵਾਲਾ ਹੈਗਾ ਜੀ red maroon shade, red maroon shade, ਨਿੱਕਾ ਜਿਹਾ ਪ੍ਰਿੰਟ ਆ, ਬਹੁਤ ਪਿਆਰਾ, ਬਹੁਤ ਸੋਹਣਾ। ਇੱਕ ਆਊਗਾ ਅੱਗੇ ਮਸਟਰਡ ਸ਼ੇਡ ਆ ਲਓ, ਮਸਟਰਡ ਦੇ ਵਿੱਚ ਹੀ ਆਊਗਾ ਇੱਕ ਕਾਫੀ ਵਾਲਾ, ਕਾਫੀ ਸ਼ੇਡ ਆਊਗਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਪਲੀਜ਼। ਜਿਹੜੀਆਂ ਵੀ ਭੈਣਾਂ ਕਹਿ ਰਹੀਆਂ ਮੈਂ ਇਹ ਆ ਵੀ ਦੇਖੋ ਕਿਹੜੀ ਭੈਣ ਤੱਕ ਸੂਟ ਪਹੁੰਚਦਾ, ਇਹ ਆਪਾਂ ਦੁਬਾਰਾ ਤੋਂ ਕੀਤਾ ਵਾ ਕਿਉਂਕਿ ਕਈ ਭੈਣਾਂ ਦੇ ਮੈਸੇਜ ਆ ਰਹੇ ਸੀ ਕਿ ਤੁਸੀਂ ਸ਼ੇਅਰ ਕਰਨ ਵਾਲਿਆਂ ਨੂੰ ਕੀ ਦਿੰਦੇ ਹੋ, ਕੀ ਕਰਦੇ ਹੋ। ਅੱਗੇ ਆਪਾਂ ਕਾਫੀ ਟਾਈਮ ਪਹਿਲਾਂ ਮੈਂ ਸ਼ੁਰੂ ਕੀਤਾ ਸੀ ਤੇ ਹਰ ਜਿਹੜੀ ਵੀ ਭੈਣ ਸਭ ਤੋਂ ਵੱਧ ਹਨਾ ਕਰਦੀ ਸੀ ਹਰ ਹਫਤੇ, ਤਾਂ ਆਪਾਂ ਉਹਨਾਂ ਤੱਕ ਸੂਟ ਪਹੁੰਚਦਾ ਜ਼ਰੂਰ ਕਰਦੇ ਸੀ। ਦੇਖੋ ਇੰਨੇ ਸੋਹਣੇ ਸੋਹਣੇ ਪ੍ਰਿੰਟ, ਇੰਨੇ ਵਧੀਆ, ਤੇ ਤੁਹਾਡੇ ਘਰ ਤੱਕ ਪਹੁੰਚਣਾ ਜੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ।
ਲਓ ਜੀ, ਬਹੁਤ ਸੋਹਣਾ ਕਲਰ ਆ, ਇੰਨਾ ਜ਼ਿਆਦਾ ਪਿਆਰਾ ਨਾ, ਹੌਟ ਪਿੰਕ ਨਹੀਂ ਕਹਿ ਸਕਦੇ, ਬਹੁਤ ਪਿਆਰਾ ਮਜੈਂਟਾ ਜਿਹਾ ਸ਼ੇਡ ਆ, ਅਲੱਗ ਜਿਹਾ ਮਜੈਂਟਾ ਹੀ ਆ, ਬਹੁਤ ਸੋਹਣਾ ਵਾ, ਬਹੁਤ ਹੀ ਪਿਆਰਾ। ਇਹਦੇ ਤਿੰਨ ਚਾਰ ਸ਼ੇਡ ਮੈਂ ਤੁਹਾਨੂੰ ਦਿਖਾਏ ਨੇ, ਸਾਰੇ ਸ਼ੇਡ ਬਹੁਤ ਪਿਆਰੇ ਆਏ ਨੇ। ਆ ਲਓ, ਮੀਡੀਅਮ ਜੇ ਕਲਰ ਜੇ ਲੈਣੇ ਆ, ਜਿਹੜੀ ਭੈਣ ਨੇ ਜ਼ਿਆਦਾ ਡਾਰਕ ਦੇ ਵਿੱਚ ਨਹੀਂ ਜਾਣਾ, ਉਹਨਾਂ ਲਈ ਆਹ ਵਾਲੇ ਸ਼ੇਡ ਬਹੁਤ ਪਿਆਰੇ ਨੇ। ਲਓ ਜੀ, ਦੇਖੋ ਪ੍ਰਿੰਟਿੰਗ, ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਪਿਆਰੀ। ਇਹਦੇ ਵਿੱਚ ਸੇਮ ਤੁਹਾਨੂੰ ਮਿਲੂਗਾ ਇੱਕ ਗ੍ਰੇ ਕਲਰ।
From Facebook, Sukhvinder Singh, your friend request was accepted.
ਆ ਲਓ ਜੀ, ਗ੍ਰੇ ਕਲਰ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਇਹ ਉਹਨਾਂ ਭੈਣਾਂ ਲਈ ਨੇ ਜਿਹੜੀਆਂ ਜ਼ਿਆਦਾ ਡਾਰਕ ਜੇ ਕਲਰ ਨਹੀਂ ਲਾਈਕ ਕਰਦੀਆਂ। ਆ ਲਓ, ਇਹ ਵੀ ਲੈਮਨ ਜਿਹਾ ਸ਼ੇਡ ਆ, ਜ਼ਿਆਦਾ ਡਾਰਕ ਵੀ ਨਹੀਂ ਹੈਗਾ, ਜ਼ਿਆਦਾ ਲਾਈਟ ਜਿਹਾ ਵੀ ਨਹੀਂਗਾ, ਮੀਡੀਅਮ ਜਿਹੇ ਕਲਰ ਆ ਗਏ ਇਹ, ਬਹੁਤ ਹੀ ਪਿਆਰੇ। ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਕਾਫੀ ਜਿਹਾ ਸ਼ੇਡ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਸ਼ੇਡ ਆ। ਐਂਡ ਨੈਕਸਟ ਵਾਲਾ ਹੈਗਾ ਜੀ, ਇਹ ਵੀ ਥੋੜਾ ਜਿਹਾ ਮਹਿੰਦੀਆ ਟੋਨ ਤੇ ਆ, ਮਸਟਰਡ ਮਹਿੰਦੀਆ ਜੀ ਟੋਨ ਆ। ਦੇਖੋ ਇਹਦੀ ਨਿੱਕੀ ਨਿੱਕੀ ਪ੍ਰਿੰਟਿੰਗ ਆ, ਪ੍ਰਿੰਟਿੰਗ ਚੈੱਕ ਕਰੋ, ਬਹੁਤ ਸੋਹਣੀ ਆ, ਬਹੁਤ ਪਿਆਰੀ ਪ੍ਰਿੰਟਿੰਗ ਆ। ਇਸ ਤਰ੍ਹਾਂ ਡੱਬੀ ਡੱਬੀ ਜੀ ਬਣੀ ਹੋਈ ਆ, ਗ੍ਰੀਨ ਕਲਰ ਦੇ ਨਾਲ ਮਹਿੰਦੀ ਦਾ ਕੰਟਰਾਸਟ ਆ, ਬਹੁਤ ਪਿਆਰਾ। ਇਹਦੇ ਵਿੱਚ ਹੀ ਤੁਹਾਨੂੰ ਮਿਲੂਗਾ ਜੀ ਬਲੈਕ ਕਲਰ। ਆ ਦੇਖੋ, ਬਲੈਕ ਦੇ ਨਾਲ ਮੈਰੂਨ ਡੱਬੀ ਜੀ ਦਾ ਕੰਟਰਾਸਟ ਆ, ਇਹ ਵੀ ਬਹੁਤ ਸੋਹਣਾ, ਬਹੁਤ ਸੋਹਣਾ ਪੀਸ ਆ। ਇੱਕ ਤੁਹਾਨੂੰ ਇਹਦੇ ਵਿੱਚ ਮਿਲੂਗਾ ਜੀ ਪਰਪਲ, ਇਹ ਵੀ ਨਿੱਕੀ ਨਿੱਕੀ ਪ੍ਰਿੰਟਿੰਗ ਆ, ਪਰਪਲ ਟੋਨ ਦੇ ਉੱਪਰ ਆ, ਬਹੁਤ ਹੀ ਪਿਆਰੀ ਪ੍ਰਿੰਟਿੰਗ ਆ, ਬਹੁਤ ਹੀ ਸੋਹਣੀ। ਇੱਕ ਇਹ ਪਰਪਲ ਨਾਲ ਸੇਮ ਮਿਲੂਗਾ ਜੀ ਤੁਹਾਨੂੰ ਗ੍ਰੀਨ ਫਰੋਜ਼ੀ ਸ਼ੇਡ, ਆ ਲਓ ਬਲੂ ਫਰੋਜ਼ੀ ਸ਼ੇਡ ਸੌਰੀ। ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਪ੍ਰਿੰਟਿੰਗ ਆ ਬਹੁਤ। ਇਹ ਨਿੱਕੀ ਨਿੱਕੀ ਪ੍ਰਿੰਟਿੰਗ ਵਾਲੀਆਂ ਲਈ ਆ, ਭੈਣਾਂ ਲਈ ਜਿਹੜੀਆਂ ਛੋਟੀ ਬੂਟੀ ਦਾ ਪ੍ਰਿੰਟ ਭਾਲਦੀਆਂ ਨੇ ਉਹਨਾਂ ਲਈ ਆ। ਦੇਖੋ ਕਿੰਨਾ ਸੋਹਣਾ ਪ੍ਰਿੰਟ ਆ, ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਪਿਆਰੀ ਆ। ਲਓ ਜੀ, ਇਹ ਆਪਣੀ ਵੀਡੀਓ ਦਾ ਲਾਸਟ ਸੈੱਟ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਸੂਟ। ਦੇਖ ਲਓ, ਪੂਰੀ ਧਾਕ ਲੱਗ ਗਈ ਜਾਣੀ ਕਿ ਸੂਟਾਂ ਦੀ, ਪੂਰੇ ਅੱਧੇ ਘੰਟੇ ਦੀ ਵੀਡੀਓ ਬਣ ਜਾਣੀ ਹੈ ਦੀ ਅੱਜ। ਲੈਮਨ ਸ਼ੇਡ ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਜਿਹਾ ਲੈਮਨ ਸ਼ੇਡ ਆ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਨੈਕਸਟ ਵਾਲਾ ਮਿਲੂ ਇਹਦੇ ਵਿੱਚ ਗ੍ਰੇ ਕਲਰ, ਆ ਲਓ ਜਿਹੜੀਆਂ ਭੈਣਾਂ ਦੀ ਸਟਿਚਿੰਗ ਵਗੈਰਾ ਚੱਲ ਰਹੀ ਆ, ਜਿਹੜੇ ਹੈਂਡ ਵਰਕ ਦੇ ਸੂਟਾਂ ਦੇ ਆਰਡਰ ਨੇ ਤੇ ਥ੍ਰੈਡ ਵਰਕ ਦੇ, ਹੁਣ ਥੋੜਾ ਜਿਹਾ ਪਲੀਜ਼ ਹੈ ਨਾ ਪੇਸ਼ੈਂਸ ਜਿਹਾ ਰੱਖ ਕੇ ਹੋਇਓ। ਜਿਨ੍ਹਾਂ ਦੀ ਇੱਕ ਦੋ ਤਰੀਕਾਂ ਨੂੰ ਡਨ ਹੋ ਕੇ ਨਿਕਲਣੇ ਸੀ, ਉਹ ਹੁਣ ਚਾਰ ਪੰਜ ਤਰੀਕਾਂ ਤੱਕ ਡਨ ਹੋ ਕੇ ਨਿਕਲਣਗੇ, ਕਿਉਂਕਿ ਈਦ ਆ ਰਹੀ ਆ। ਕਾਰੀਗਰ ਸਾਰੇ ਹੁਣ ਤਿੰਨ ਚਾਰ ਦਿਨਾਂ ਦੀ ਛੁੱਟੀ ਤੇ ਨੇ, ਸੋ ਤਾਂ ਕਰਕੇ ਪਲੀਜ਼ ਸਾਰਾ ਕੰਮ ਹੁਣ ਤਿੰਨ ਚਾਰ ਦਿਨਾਂ ਲਈ ਰੁਕੂਗਾ ਜੀ। ਸਟਿਚਿੰਗ ਵੀ ਰੁਕੂਗੀ ਐਂਡ ਵਰਕ ਵੀ ਰੁਕੂਗਾ। ਬਾਕੀ ਤਾਂ ਆਪਣਾ ਸਾਰਾ ਜੋ ਹੈਗਾ ਇਹ ਚੱਲਦਾ ਹੀ ਰਹੂਗਾ। ਕੋਰੀਅਰ ਵਗੈਰਾ ਤੁਹਾਡੇ ਟਾਈਮ ਨਾਲ ਤੁਹਾਡੇ ਪਹੁੰਚਦੇ ਹੋਣਗੇ, ਸਭ ਕੁਝ ਹੋਊਗਾ, ਸ਼ਾਪ ਦੀ ਕੰਮ ਸਾਰਾ ਉਸੇ ਤਰ੍ਹਾਂ ਚੱਲੂਗਾ। ਬਸ ਜਿਹੜਾ ਕਾਰੀਗਰਾਂ ਦੇ ਹੱਥ 'ਚ ਕੰਮ ਆ, ਤਾਂ ਉਹਨਾਂ ਦਾ ਹੁਣ ਤਿੰਨ ਚਾਰ ਦਿਨਾਂ ਲਈ ਛੁੱਟੀ ਤੇ ਨੇ, ਸੋ ਉਹਨਾਂ ਵਾਲਾ ਕੰਮ ਹੁਣ ਰੁਕੂਗਾ। ਆ ਲਓ ਜੀ, ਗ੍ਰੇ ਕਲਰ, ਇਹ ਵੀ ਪ੍ਰਗਤੀ ਬ੍ਰਾਂਡ ਦੀ ਸਾਰੀ ਕਲੈਕਸ਼ਨ ਆ, ਬਹੁਤ ਸੋਹਣੀ। ਆ ਲਓ ਪਿੰਕ ਸ਼ੇਡ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਈ ਹਾਂ ਤੇ ਅੱਜ ਤਾਂ ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਦੇ ਦੁਪੱਟੇ ਲੈ ਕੇ ਆਈ ਹਾਂ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ ਬੇਫਿਕਰ ਹੋ ਕੇ। ਕਈ ਵਾਰੀ ਇੱਕ ਅੱਧਾ ਦਿਨ ਕੋਰੀਅਰ ਲੇਟ ਹੋ ਜਾਂਦਾ ਜਾਂ ਕਈ ਵਾਰੀ ਕੋਈ ਸੂਟ ਹੁੰਦਾ ਜਿਹੜਾ ਸਾਡੇ ਕੋਲ ਖਤਮ ਹੋ ਜਾਂਦਾ, ਤਾਂ ਆਪਾਂ ਨੂੰ ਨੈਕਸਟ ਡੇ ਜਾਂ ਥਰਡ ਡੇ ਉਹ ਮੰਗਵਾ ਕੇ ਕੋਰੀਅਰ ਡਿਸਪੈਚ ਕਰਨਾ ਪੈਂਦਾ, ਉਹਦੇ ਕਰਕੇ ਵੀ ਇੱਕ ਅੱਧਾ ਦਿਨ ਲੇਟ ਹੋ ਜਾਂਦਾ। ਸੋ ਤਾਂ ਕਰਕੇ ਭੈਣੋ ਪਲੀਜ਼ ਫਿਕਰ ਨਾ ਕਰਿਆ ਕਰੋ, ਤੁਹਾਡੀ ਪੇਮੈਂਟ ਸੇਫ ਆ ਜਿੰਨਾ ਟਾਈਮ ਤੁਹਾਡੇ ਤੱਕ ਤੁਹਾਡੇ ਹੱਥਾਂ ਦਾ ਕੋਰੀਅਰ ਨਹੀਂ ਪਹੁੰਚਦੇ। ਵੈਸੇ ਕੋਸ਼ਿਸ਼ ਹੁੰਦੀ ਹੈ ਕਿ ਨਾਲ ਦੀ ਨਾਲ ਤਿੰਨ ਤੋਂ ਚਾਰ ਡੇਜ਼ ਦੇ ਵਿੱਚ ਵਿੱਚ ਕੋਰੀਅਰ ਤੁਹਾਡੇ ਤੱਕ ਪਹੁੰਚ ਜਾਣ। ਬਸ ਪ੍ਰੋਬਲਮ ਉਦੋਂ ਹੀ ਆਉਂਦੀ ਹੈ ਜਦੋਂ ਕਈ ਵਾਰੀ ਇੱਕੋ ਹੀ ਪ੍ਰਿੰਟ ਦੇ ਕਾਫੀ ਸਾਰੇ ਆਰਡਰ ਹੁੰਦੇ ਆ ਤੇ ਜੇ ਉਹ ਅਵੇਲੇਬਲ ਹੋਵੇ ਤਾਂ ਅਸੀਂ ਕੋਰੀਅਰ ਰੋਕ ਲੈਂਦੇ ਹਾਂ। ਤੇ ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਤੇ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਸਕਰੀਨਸ਼ਾਟ ਵੀ ਸ਼ੇਅਰ ਕਰ ਦਿਓ। ਮਿਲਦੇ ਹਾਂ ਨਵੀਂ ਕਲੈਕਸ਼ਨ ਦੇ ਨਾਲ, ਨਵੇਂ ਹੋਰ ਸੋਹਣੇ ਸੋਹਣੇ ਸੂਟਾਂ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।